ਕਰੀ ਜਾਂਦਾ। ਇਹ ਹੁਣ ਇਹਨਾਂ ਦਾ ਅੰਤ ਆ ਗਿਆ। ਇਹਨਾਂ ਨੇ ਹੁਣ ਇਹਨਾਂ ਨੂੰ ਪਤਾ ਇਹਨਾਂ ਨੂੰ ਹੈਗਾ ਵੀ ਸਾਨੂੰ ਪਿੰਡਾਂ ਵਿੱਚ ਕਿਸੇ ਨਹੀਂ ਵੜਨ ਦੇਣਾ। ਇਹਨਾਂ ਦੇ ਆਪਾਂ ਪਿੰਡਾਂ ਵਿੱਚ ਚਲੋ ਸਮਾਂ ਆ ਗਿਆ, ਮਾਲਵੇ ਵਿੱਚ ਬੜਾ ਸਰਗਰਮ ਆ ਲੋਕ, ਸਾਡੇ ਉੱਥੇ ਬੀਬੀਆਂ ਬੜੀਆਂ ਸਰਗਰਮ ਆ। ਸਾਡੇ ਬੰਦੇ, ਸਾਡੇ ਦੁਆਬੇ ਦੇ ਬੰਦਿਆਂ ਨਾਲੋਂ ਬੀਬੀਆਂ ਜਿਹੜੀਆਂ ਵੱਧ ਜ਼ੋਰ ਲਾ ਰਹੀਆਂ, ਪਰ ਅਸੀਂ ਬਹੁਤ ਢਿੱਲੇ ਆ ਦੁਆਬੇ ਵਾਲੇ। ਸਾਨੂੰ ਇਹ ਜਿਹੜਾ ਸੰਘਰਸ਼ ਆ, ਸਾਨੂੰ ਮੈਂ ਆਪਣੇ ਨੂੰ ਵਿਸ਼ਵਾਸ ਦਿਵਾਉਣਾ, ਸਾਨੂੰ ਕੋਈ ਵੀ ਕੁਰਬਾਨੀ ਕਰਨੀ ਪਵੇ, ਅਸੀਂ ਪਿੱਛੇ ਨਹੀਂ ਹਟਾਂਗੇ, ਭਾਵੇਂ ਸਾਨੂੰ ਜਾਨ ਵੀ ਚੱਲ ਜੇ। ਅਸੀਂ ਬਲਾਕ ਜਿਹੜਾ ਵਾ ਉਹਨੂੰ mehatpur ਤੋਂ ਪਾਸੇ ਨਹੀਂ ਜਾਣ ਦੇਣਾ। ਤੁਸੀਂ ਸਾਥ ਦਿਓ, ਆਪਾਂ ਤਗੜੇ ਹੋ ਕੇ ਲੜਾਈ ਲੜ ਕੇ ਇਹਨੂੰ ਆਪਾਂ ਰੋਕਣਾ, ਜੋ ਮਰਜ਼ੀ ਹੋ ਜਾਏ। ਇਹ ਨਾ ਸਮਝੋ ਜਥੇਬੰਦੀ ਕਿਹੜੀ ਆ, ਕੋਈ ਨਹੀਂ ਗੀ। ਆਪਾਂ ਸਾਰੇ ਇਲਾਕੇ ਦੇ ਬੰਦੇ ਆ, ਆਪਣਾ ਸਾਰੇ ਦਾ ਫਰਜ਼ ਬਣਦਾ ਕਿ ਆਪਾਂ ਤਗੜੇ ਹੋ ਕੇ ਲੜਾਈ ਲੜ ਕੇ ਅੱਜ ਤੋਂ ਇਸ ਜਿਹੜਾ ਭੰਡ ਆ ਇਹਦਾ ਪੁਤਲਾ ਫੂਕ ਕੇ ਇਹਨੂੰ ਦੱਸ ਦਈਏ ਕਿ ਅਸੀਂ mehatpur ਦਾ ਬਲਾਕ ਜਿਹੜਾ ਉਹ ਸ਼ਾਹਕੋਟ ਵਿੱਚ ਬਿਲਕੁਲ ਨਹੀਂ ਜਾਣ ਦੇਣਾ, ਅਸੀਂ ਇੱਥੇ ਰੱਖਣਾ, ਕਿਉਂਕਿ ਸਾਡਾ ਜਿਹੜਾ mehatpur ਆ, ਜਿਹੜੀਆਂ ਪੰਚਾਇਤਾਂ ਬਹੁਤ ਮੁਸ਼ਕਿਲ ਆਊਗੀ, ਆਪਾਂ ਨੂੰ ਵੀ ਮੁਸ਼ਕਿਲ ਆਊਗੀ, ਜੋ ਕੋਈ ਕੰਮ ਹੋਊ ਆਪਾਂ ਨੂੰ ਸ਼ਾਹਕੋਟ ਜਾਣਾ ਪੈਣਾ। ਇੱਥੇ ਤਾਂ ਬੱਸਾਂ ਦਾ ਕੋਈ ਪ੍ਰਬੰਧ ਵੀ ਹੈ ਨਹੀਂ, ਮਾੜਾ ਬੰਦਾ ਨਹੀਂ ਜਾ ਸਕਦਾ, ਗਰੀਬ ਬੰਦੇ ਨੇ ਬੱਸਾਂ 'ਤੇ ਜਾਣਾ ਹੁੰਦਾ। ਇਸ ਲਈ ਤਗੜੇ ਹੋ ਕੇ ਆਪਾਂ ਇਹ ਲੜਾਈ ਨੂੰ ਮਿੱਥ ਲਓ ਵੀ ਸਾਡੀ ਆਪਣੀ ਲੜਾਈ ਆ, ਇਹ ਸਾਡੇ mehatpur ਬਲਾਕ ਦੀ ਲੜਾਈ ਆ। ਮੈਂ ਹੋਰ ਵੀ ਸਾਰੀਆਂ ਜਥੇਬੰਦੀ ਆਪਣੀ ਜਿਹੜੀ ਆ ਪੰਜਾਬ ਲੈਵਲ ਤੱਕ ਗੱਲ ਕਰਕੇ ਆਪਾਂ ਇਸ ਸੰਘਰਸ਼ ਨੂੰ ਤਗੜਾ ਕਰਾਂਗੇ। ਤੁਸੀਂ ਜੋ ਵੀ ਮੇਰੀ ਡਿਊਟੀ ਲਾਓਗੇ, ਜਿੱਦਾਂ ਵੀ ਮਰਨ ਵਰਤ ਰੱਖਣਾ, ਜੋ ਵੀ ਕਰਨਾ ਹੋਊਗਾ, ਮੈਂ ਸਭ ਤੋਂ ਮੋਹਰੇ ਹੋ ਕੇ ਇਹ ਲੜਾਈ ਲੜੂੰਗਾ। ਔਰ ਆਪਾਂ ਇੱਕ ਪ੍ਰਣ ਕਰਨਾ ਕਿ ਆਪਾਂ ਜਿਹੜਾ ਬਲਾਕ ਜਿਹੜਾ ਕਿਸੇ ਕੀਮਤ ਤੇ ਵੀ ਸ਼ਾਹਕੋਟ ਨਹੀਂ ਜਾਣਾ। ਇੰਨਾ ਹੀ ਕਹਿੰਦਾ ਖਿਮਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।